ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਤੁਹਾਨੂੰ ਬਣਾਉਣ ਲੱਗੇ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਖੁਸ਼ਖਬਰੀ ਦਿੰਦੇ ਆ। ਉਹ ਖੁਸ਼ਖਬਰੀ ਇਹ ਆ, ਦੱਸੋ ਕੀ ਆ? ਅੱਜ ਹੈਗੀ ਤੇਰਾਂ ਮਈ, ਅੱਜ ਆਇਆ ਕਰਨ ਦਾ ਟੈਂਥ ਦਾ ਰਿਜ਼ਲਟ। ਕਰਨ ਦੇ ਬਹੁਤ ਵਧੀਆ ਨੰਬਰ ਆਏ, ਕਰਨ ਹੋ ਗਿਆ ਪਾਸ। ਤੇ ਸੋਚਿਆ ਖੁਸ਼ਖਬਰੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ, ਹੈ ਨਾ। ਤੇ ਚਲੋ ਹੁਣ ਆਪਾਂ ਜਿਹੜੀ ਵੀਡੀਓ ਬਣਾਉਂਦੇ ਆ। ਮੈਨੂੰ ਅੱਜ ਸਵੇਰ ਦਾ ਹੀ ਬਹੁਤ ਇੰਤਜ਼ਾਰ ਸੀਗਾ। ਪਹਿਲਾਂ ਆਇਆ ਪਲੱਸ ਟੂ ਦਾ ਰਿਜ਼ਲਟ, ਬਾਰਾਂ ਕੁ ਵਜੇ ਆਇਆ, ਤੇ ਫਿਰ ਮੈਂ ਤਾਂ ਵੇਟ ਹੀ ਕਰੀ ਗਈ, ਹਾਏ ਕਦੋਂ ਰਿਜ਼ਲਟ ਆਉਣਾ ਟੈਂਥ ਦਾ, ਕਦੋਂ ਆਉਣਾ। ਫਿਰ ਟੈਂਥ ਦਾ ਰਿਜ਼ਲਟ ਆਇਆ ਦੋ ਵਜੇ, ਤੇ ਜਿੰਨਾ ਕੁ ਰਿਜ਼ਲਟ ਨਹੀਂ ਆਉਂਦਾ ਚਿਰ ਅੱਜ ਤਾਂ ਜਾਣੀ ਕਿ ਬਲੱਡ ਘਟਿਆ ਸੀ, ਦਿਲ ਐਂ ਹੀ ਕਰਦਾ ਸੀ ਵੀ ਹਾਏ ਕੀ ਬਣੂਗਾ, ਹਨਾ। ਚਲੋ ਬਾਬੇ ਦੀ ਕਿਰਪਾ, ਬਹੁਤ ਸੋਹਣਾ ਰਿਜ਼ਲਟ ਆਇਆ, ਵਧੀਆ ਕਰਨ ਪਾਸ ਹੋ ਗਿਆ। ਤੇ ਹੁਣ ਕਰਨ ਨੇ ਵੀ ਆ ਜਾਣਾ, ਬਸ ਖਣੀ ਸਵੇਰੇ ਆ ਜੂ, ਖਣੀ ਪਰਸੋਂ ਨੂੰ ਆ ਜੂ, ਬਸ ਇੱਕ ਅੱਧੇ ਦਿਨ ਚ ਕਰਨ ਨੇ ਆ ਜਾਣਾ। ਤੇ ਫਿਰ ਆਪਣੇ ਵੀਡੀਓ ਦੇ ਵਿੱਚ ਹੋਇਆ ਕਰੂਗਾ ਕਰਨ। ਤੇ ਚਲੋ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦਾ ਟੌਪਿਕ ਵੀ ਹੈਗਾ ਪੈਨ, ਹਨਾ, ਕਿ ਜਦੋਂ ਆਪਣੇ ਪੈਨ ਖਾਲੀ ਹੋ ਜਾਂਦੇ ਆ, ਰਿਫਲਾਂ ਖਾਲੀ ਹੋ ਜਾਂਦੇ, ਮੌਕੇ ਤੇ ਆਪਾਂ ਸੱਟ ਦਿੰਦੇ ਆ ਬੇਕਾਰ ਸਮਝ ਕੇ, ਉਹ ਸਿੱਟਣੇ ਨਹੀਂ, ਬਹੁਤ ਕੰਮ ਦੀ ਚੀਜ਼ ਬਣਾਉਣ ਲੱਗੇ ਆ ਆਪਾਂ ਉਹਨਾਂ ਨਾਲ ਅੱਜ। ਜਿਨ੍ਹਾਂ ਦੀ ਨਿਗਾਹ ਘੱਟ ਆ ਉਹਨਾਂ ਦੇ ਕੰਮ ਆਉਣੀ ਆ। ਆਪਣੀ ਤਾਂ ਨਿਗਾਹ ਵਾਧੂ, ਆਪਾਂ ਨੂੰ ਇੰਨੀ ਲੋੜ ਨਹੀਂ ਪੈਣੀ। ਜਿਨ੍ਹਾਂ ਦੀ ਨਿਗਾਹ ਘੱਟ ਆ ਉਹਨਾਂ ਦੀ ਚੀਜ਼ ਕੰਮ ਆਉਣੀ ਆ। ਜੇ ਬਜ਼ੁਰਗ ਹੋ ਗਏ, ਉਹਨਾਂ ਦੀ ਨਿਗਾਹ ਘੱਟ ਆ, ਕੀ ਪਤਾ ਇਹੋ ਜਿਹਾ ਕੰਮ ਪੈਂਦਾ, ਪਰ ਉਹਨਾਂ ਨੂੰ ਚੀਜ਼ ਦੀ ਲੋੜ ਪੈਣੀ ਪੈਣੀ ਆ। ਤੇ ਤੁਸੀਂ ਵੀਡੀਓ ਐਂਡ ਤੱਕ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗਣਾ ਕੀ ਬਣਾਉਣ ਲੱਗੇ। ਅੱਜ ਬਣਾਈਏ, ਫਿਰ ਦੱਸਦੇ। ਹਾਂਜੀ, ਆਪਣਾ ਨਾ ਪੈਨ ਜਿਹੜੇ ਆ ਉਹ ਖਾਲੀ ਹੋ ਜਾਂਦੇ ਆ, ਜਦੋਂ ਇੰਨਾ ਪੈਨ ਆਪਾਂ ਯੂਜ਼ ਕਰਦੇ ਆ, ਖਾਲੀ ਹੋ ਕੇ ਉਹਨੂੰ ਬੇਕਾਰ ਕਰਕੇ ਸੱਟ ਦਿੰਦੇ ਆ। ਆਪਾਂ ਇਹ ਪਿੰਨਾਂ ਨੂੰ ਸਿੱਟਣਾ ਨਹੀਂ, ਬਹੁਤ ਕੰਮ ਦੀਆਂ ਚੀਜ਼ਾਂ ਬਣਾਉਣੀਆਂ ਘਰ ਵਿੱਚ, ਹੈ ਨਾ। ਇਹਨਾਂ ਚੀਜ਼ਾਂ ਦਾ ਬਹੁਤ ਕੰਮ ਆਉਂਦਾ। ਖਾਲੀ ਪੈਨ ਹੁੰਦੇ, ਇਹਨਾਂ ਦੇ ਕੈਪ ਦਾ ਤਾਂ ਮੈਂ ਤੁਹਾਨੂੰ ਅੱਗੇ ਦੱਸਿਆ ਹੀ ਸੀ ਵੀ ਕਿੱਦਾਂ ਕੰਮ ਆਉਂਦੇ ਆ। ਜਿਹੜੇ ਖਾਲੀ ਪੈਨ ਆ, ਇਹ ਵੀ ਬਹੁਤ ਕੰਮ ਆਉਂਦੇ ਆ। ਤੇ ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਇਹਦਾ ਕੀ ਕੀ ਕਰ ਸਕਦੇ ਆ ਜਿਨ੍ਹਾਂ ਦੀ ਹੈ ਨਾ ਨਿਗਾਹ ਘੱਟ ਆ, ਕਿਉਂਕਿ ਮੈਂ ਤੁਹਾਨੂੰ ਪਤਾ ਸੂਈ ਵਿੱਚ ਧਾਗਾ ਪਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਸੂਈ ਵਿੱਚ ਜਿਹੜਾ ਧਾਗਾ, ਸੂਈ ਦਾ ਜਿਹੜਾ ਕਿਨਾਰਾ ਹੁੰਦਾ, ਇਹ ਬਿਲਕੁਲ ਜਿਹੜਾ ਹੁੰਦਾ ਆਹਾ ਗਲੀ, ਇਹ ਬਿਲਕੁਲ ਪਤਲੀ ਹੁੰਦੀ ਆ। ਇਸ ਤੋਂ ਹੀ ਪਤਲੀ ਸੂਈ ਹੁੰਦੀ ਜਿਹੜੀ ਤਰਪਾਈ ਵਾਲੀਆਂ ਸੂਈਆਂ ਹੁੰਦੀਆਂ, ਹਨਾ। ਤੇ ਸੂਈਆਂ ਆਹ ਮੋਰੀਆਂ ਇਹਨਾਂ ਦੀਆਂ ਪਤਲੀਆਂ ਹੁੰਦੀਆਂ, ਧਾਗਾ ਨਹੀਂ ਪੈਂਦਾ ਗਾ, ਨਿਗਾਹ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੀ ਹੈ, ਧਾਗਾ ਪੈਂਦਾ ਨਹੀਂ। ਬਹੁਤ ਆਸਾਨ ਜਿਹੀ ਟ੍ਰਿਕ ਆਪਾਂ ਤੁਹਾਨੂੰ ਦੱਸਦੇ ਹਾਂ ਧਾਗਾ ਪਾਉਣ ਦੀ। ਤੁਸੀਂ ਨਾ ਹੀ ਤਾਂ ਪਹਿਲਾਂ ਕਦੇ ਦੇਖੀ ਹੋਣੀ ਦਿੰਦਾ, ਜੇ ਦੇਖੀ ਹੈ ਤਾਂ ਕਮੈਂਟ ਕਰਕੇ ਦੱਸਿਓ। ਜਿਹਦੀ ਮਰਜ਼ੀ ਨਿਗਾਹ ਜਿੰਨੀ ਮਰਜ਼ੀ ਘੱਟ ਹੋਵੇ, ਤੁਸੀਂ ਇੱਕ ਮਿੰਟ ਵਿੱਚ ਧਾਗਾ ਪਾ ਸਕਦੇ ਹੋ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਆਸਾਨ ਜਿਹਾ ਤਰੀਕਾ ਧਾਗਾ ਪਾਉਣ ਦਾ ਸੂਈਆਂ ਵਿੱਚ, ਕੰਧੂਈਆਂ ਵਿੱਚ ਕਿਵੇਂ ਆਪਾਂ ਪਾ ਸਕਦੇ ਹਾਂ। ਉਹਦੇ ਲਈ ਆਪਾਂ ਤਾਂ ਇੱਕ ਪਹਿਲਾਂ ਪੈਨ ਦੀ ਰਿਫਲ ਲੈਣੀ ਆ ਮੋਟੀ, ਠੀਕ ਹੈ ਕਿ ਨਹੀਂ? ਇਹਨੂੰ ਆਪਾਂ ਪਹਿਲਾਂ ਇੱਥੋਂ ਕੱਟ ਲੈਣਾ, ਜਿੰਨਾ ਕੁ ਵੱਡਾ ਛੋਟਾ ਤੁਸੀਂ ਕੱਟਣਾ ਚਾਹੋ ਕੱਟ ਲਓ।
ਹਾਂਜੀ, ਇਹ ਆਪਾਂ ਕੱਟ ਲਈ ਇਸ ਤਰ੍ਹਾਂ। ਤੇ ਹੁਣ ਆਪਾਂ ਕੀ ਕਰਨਾ, ਇਦਾਂ ਦਾ ਤਾਂ ਹਰ ਘਰ ਵਿੱਚ ਹੁੰਦਾ ਹੀ ਆ ਝਾੜੂ ਜਿਹਾ ਜਾਲੇ ਲਾਉਣ ਵਾਲਾ। ਇਹਦਾ ਆਪਾਂ ਇੱਕ ਆਹ ਵਾਲਾ ਇੱਕ ਆਹ ਲੈ ਲੈਣਾ ਧਾਗਾ ਜਿਹਾ ਜਿਹੜਾ ਹੈਗਾ, ਕੱਟ ਲੈਣਾ। ਤੇ ਇਹ ਆਪਾਂ ਲਿਆ ਕੱਟ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਇਦਾਂ ਫਸਾ ਲੈਣਾ, ਪਾ ਦੇਣਾ ਇਹਦੇ ਵਿੱਚ ਇਦਾਂ ਪਾ ਕੇ ਦੋਨੇ ਪਾਸਿਆਂ ਦਾ ਆਪਾਂ ਇਦਾਂ ਬਿਲਕੁਲ ਬਰੀਕ ਕਰ ਲੈਣਾ। ਤੇ ਇੱਥੋਂ ਆਪਾਂ ਮਾੜਾ ਕੱਟ ਕੇ ਇਹਨੂੰ ਆਪਾਂ ਕੀ ਕਰਨਾ, ਅੱਗ ਨਾਲ ਸੇਕ ਲੈਣਾ। ਪਹਿਲਾਂ ਸੇਕਦਾ ਅੱਗ। ਹਾਂਜੀ, ਆਪਾਂ ਇੱਧਰ ਅੱਗ ਲਗਾ ਲਈ ਆ। ਹੁਣ ਆਪਾਂ ਇਹਨੂੰ ਇਦਾਂ ਕਰਕੇ ਬਿਲਕੁਲ ਨਾਲ ਐ ਜੋੜ ਦੇਣਾ ਸਵਾਰ ਕੇ, ਤਾਂ ਜੋ ਜਮਾ ਨਾਲ ਲੱਗ ਜੇ। ਇਸ ਤਰ੍ਹਾਂ ਬਿਲਕੁਲ ਨਾਲ ਜੋੜ ਦੇਣਾ। ਲਓ ਜੀ, ਆਪਣਾ ਇਹ ਸੂਈ 'ਚ ਧਾਗਾ ਪਾਉਣ ਵਾਲਾ ਬਣ ਗਿਆ। ਗੈਸ ਕਰਤਾ ਬੰਦ। ਆਇਓ ਤੁਹਾਨੂੰ ਦਿਖਾਈਏ। ਹਾਂਜੀ, ਆਪਾਂ ਸੂਈ ਲੈ ਲਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਵਾਲਾ ਆਪਾਂ ਨੀਡਲ ਜਿੱਦਾਂ ਲੈ ਲਿਆ, ਇਹਨੂੰ ਆਪਾਂ ਇਹਦੇ ਵਿੱਚ ਦੀ ਫਸਾ ਦੇਣਾ ਇਦਾਂ। ਲਓ ਜੀ, ਤੇ ਇੱਧਰੋਂ ਆਪਾਂ ਪਾ ਦੇਣਾ ਧਾਗਾ। ਆਹ ਵਾਲਾ ਧਾਗਾ ਇਦਾਂ ਪਾ ਕੇ ਆਪਾਂ ਇੱਧਰ ਜਿਵੇਂ ਮਰਜ਼ੀ ਇਹਨੂੰ ਇੱਧਰ। ਲਓ ਜੀ, ਆਪਣੀ ਸੂਈ 'ਚ ਜਿੰਨਾ ਮਰਜ਼ੀ ਬਰੀਕ ਧਾਗਾ ਪੈ ਗਿਆ। ਇਦਾਂ ਤੁਸੀਂ ਘਰ ਵਿੱਚ ਬਣਾ ਸਕਦੇ ਹੋ, ਬਹੁਤ ਹੀ ਆਸਾਨ ਜਿਹੀ ਟ੍ਰਿਕ ਆ, ਠੀਕ ਆ ਕਿ ਨਹੀਂ? ਹੁਣ ਇਹਨੂੰ ਆਪਾਂ ਦਈਏ ਕੱਢ। ਇੱਕ ਤਾਂ ਤਰੀਕਾ ਇਹ ਹੋ ਗਿਆ, ਦੂਜਾ ਆਪਣੇ ਕੋਲ ਪੈਨ ਹੁੰਦੇ ਵਾਧੂ ਹਨਾ, ਤੇ ਮੂਹਰੇ ਕੈਪ ਲਾ ਦੇਣਾ, ਮਗਰਲੇ ਕੈਪ ਵਿੱਚ ਆਪਾਂ ਗਲੀ ਕੱਢ ਲੈਣੀ ਆ। ਹਾਂਜੀ, ਇਦਾਂ ਆਪਾਂ ਹਨਾ ਗਲੀ ਕੱਢ ਲਈ, ਤੁਸੀਂ ਦੇਖ ਸਕਦੇ ਹੋ, ਇੱਧਰਲੇ ਪਾਸੇ ਵੀ ਕੱਢ ਲਈ, ਇੱਧਰਲੇ ਪਾਸੇ ਵੀ ਕੱਢ ਲਈ। ਇਦਾਂ ਦਾ ਹੁਣ ਆਪਾਂ ਇੱਕ ਰੱਸੀ ਜਿਹੀ ਲੈ ਲੈਣੀ ਆ, ਇਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ। ਇੱਧਰਲੇ ਪਾਸਿਓਂ ਪਾ ਕੇ ਦੂਜੇ ਪਾਸੇ ਕੱਢਣਾ ਆਪਾਂ ਇਹਨੂੰ। ਲੈ ਕੱਢਦਾ ਮੈਂ। ਹਾਂਜੀ, ਇੱਕ ਪਾਸਿਓਂ ਪਾ ਕੇ ਦੂਜੇ ਪਾਸੇ ਕੱਢ ਲੈਣਾ। ਇੱਥੇ ਚਾਹੀ ਤਾਂ ਤੁਸੀਂ ਗੰਢ ਲਗਾ ਲਓ ਇਸ ਤਰ੍ਹਾਂ। ਗੰਢ ਲਗਾ ਕੇ ਇੱਥੋਂ ਆਪਾਂ ਬੰਦ ਕਰ ਦਈਏ ਸੇਕ ਨਾਲ। ਹਾਂਜੀ, ਇਦਾਂ ਸੇਕ ਨਾਲ ਬੰਦ ਕਰ ਕਰ ਲਈ ਤੇ ਉੱਤੋਂ ਇਹਦਾ ਢੱਕਣ ਲਾ ਦਾਂਗੇ ਸਵਾਰ ਕੇ। ਤੇ ਇਹ ਆਪਣੀ ਨਾਲਾ ਪਾਉਣੀ ਬਿਲਕੁਲ ਤਿਆਰ ਆ। ਬੇਕਾਰ ਪੈਨ ਤੋਂ ਆਪਾਂ ਦੋ ਚੀਜ਼ਾਂ ਬਣਾਈਆਂ। ਸੂਈ 'ਚ ਧਾਗਾ ਇਦਾਂ ਤੁਸੀਂ ਬਣਾ ਕੇ ਜਿੱਦਾਂ ਦੀ ਮਰਜ਼ੀ ਮਸ਼ੀਨ ਵਿੱਚ, ਸੂਈ ਵਿੱਚ ਹਨਾ, ਮਸ਼ੀਨ ਦੀ ਸੂਈ ਜਿਵੇਂ ਮਰਜ਼ੀ ਤੁਸੀਂ ਧਾਗਾ ਪਾ ਸਕਦੇ ਹੋ। ਉਮੀਦ ਕਰਦੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ, ਟ੍ਰਿਕਾਂ ਵਧੀਆ ਲੱਗੀਆਂ ਹੋਣਗੀਆਂ ਦੋਨੇ। ਬੇਕਾਰ ਪੈਨ ਤੇ ਖਾਲੀ ਰਿਫਲਾ ਨਾ ਸਿੱਟਿਆ ਕਰੋ।
ਹਾਂਜੀ, ਉਮੀਦ ਕਰਦੇ ਤੁਹਾਨੂੰ ਮੇਰੀ ਇਹ ਟ੍ਰਿਕ ਵਧੀਆ ਲੱਗੀ ਹੋਊਗੀ ਹਨਾ, ਵੀ ਇਹ ਬੇਕਾਰ ਪੈਨ ਹੁੰਦੇ ਉਹਨਾਂ ਦੇ ਆਪਾਂ ਕੀ ਕੀ ਚੀਜ਼ ਬਣਾ ਸਕਦੇ ਆ। ਜੇ ਮੇਰੀ ਟ੍ਰਿਕ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। ਬਾਹਰੋਂ ਚਾਨਣ ਬਹੁਤ ਜ਼ਿਆਦਾ ਪੈਂਦਾ ਹੈ। ਚਲੋ ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.